ਲਓ ਫੜੋ ਗੁੱਟੀ, ਲਾਓ ਡਾਲ। ਫੜੋ ਗੁੱਟੀ ਇੱਕ ਇੱਕ, ਸਾਰੇ ਬੰਨ ਚ ਗੇੜਾ ਦੇਣਾ। ਆਹ ਵੱਟ ਤੇ ਚੂਹੇ ਬਾਹਲੇ ਜ਼ਿਆਦਾ ਨੇ। ਕੱਲ੍ਹ ਅਸੀਂ ਚਾਰ ਪੰਜ ਖੱਡਾਂ ਬੰਦ ਕਰੀਆਂ ਨੇ। ਅੱਜ ਸਵੇਰੇ ਆ ਕੇ ਦੇਖਿਆ, ਸਵੇਰ ਨੂੰ ਫੇਰ ਇੱਕ ਦੋ ਖੱਡਾਂ ਹੋਈਆਂ ਪਈਆਂ ਸੀ। ਇੱਧਰ ਕੰਪਿਊਟਰ ਕਰਾ ਲਾਈ ਜਾਂਦੇ ਨੇ ਚਾਚੇ ਸੁਖੇ ਕੇ ਥੱਲੇ ਵਾਲੇ ਬਾਣ ਚ। ਫਤਿਹ ਕਹਿੰਦਾ ਕੈਮਰਾ ਲੱਗਿਆ ਪਿਆ। ਪੈਪ ਦੱਬਾਂਗੇ ਫੇਰ ਲਿਆ ਕੇ, ਪੈਪ ਦੱਬਣ ਵਾਲਾ। ਕਬੱਡੀ, ਚੱਲ ਚੱਲ ਮੁਰ ਕੋਲ, ਚੱਲ ਚੱਲ, ਪਕੜ ਲੈ, ਪਕੜ ਲੈ, ਭੱਜਿਆ ਇੱਧਰ ਨੂੰ, ਭੱਜਿਆ ਇੱਧਰ ਨੂੰ ਭੱਜਿਆ। ਐਂ ਖੇਡਦੇ ਹੁੰਦੇ ਨੇ ਕਬੱਡੀ। ਦੋ ਦਿਨਾਂ ਦਾ ਮੌਸਮ ਠੰਡਾ ਜਿਹਾ ਕਰੀ ਬੈਠਾ ਸੀ ਰੱਬ, ਅੱਜ ਮੀਂਹ ਪਾ ਹੀ ਦਿੱਤਾ ਰੱਬ ਨੇ। ਚਲੋ ਵਧੀਆ ਠੰਡ ਹੋ ਜੂਗੀ। ਪਰ ਆਪਾਂ ਖੇਤ ਵੀ ਅੱਜ ਪਾਣੀ ਨਾ, ਬਸ ਵੀ ਠੀਕ ਠਾਕ ਜਿਹਾ ਪੈ ਜੇ ਮੀਂਹ, ਇੰਨਾ ਬਹੁਤ ਹੈਗਾ ਜਿੰਨਾ ਪੈ ਗਿਆ। ਜ਼ਿਆਦਾ ਵੀ ਨਾ ਪਵੇ, ਫਿਰ ਉਧਰ ਆਪਣੇ ਘਾਰੇ ਘੁਰੇ ਜੇ ਖੁੱਲ੍ਹ ਜਾਂਦੇ ਨੇਗੇ ਖੇਤ, ਔਖਾ ਹੋ ਜੂਗਾ। ਇੱਕ ਰੇਹ ਸਿੱਟਿਆ ਸੀ ਅੱਜ। ਹਾਂਜੀ, ਸ਼ਾਮ ਦੇ ਵੱਜ ਗਿਆ 5, 5:30 ਤੇ ਆਪਾਂ ਆ ਗਏ ਹਾਂ ਖੇਤ। ਮੀਂਹ ਪੈ ਕੇ ਹਟਿਆ ਗਾ ਹੁਣੀ, 15-20 ਮਿੰਟ ਵਧੀਆ ਪੂਰਾ ਸੜਾਕਾ ਆਇਆ ਸੀਗਾ। ਚਲ ਐਂ ਮੌਸਮ ਜਿਹਾ ਘੈਂਟ ਹੋ ਗਿਆ, ਨਾਲੇ ਹੁਣ ਜੀਰੀਆਂ ਚੱਲ ਪਾਣਗੀਆਂ। ਤੜਕੇ 'ਚ ਰੇਹ ਸੁੱਟਿਆ ਸੀਗਾ। ਐ ਤਾਂ ਸਾਰੇ ਵਾਹਣ 'ਚ ਦੋ ਕੁ ਬੋਰੀਆਂ ਸਿੱਟੀਆਂ ਸੀ, ਅੱਧੀ ਅੱਧੀ ਕੁ ਬੋਰੀ ਕਿੱਲੇ ਦੀ ਲਾਈ ਸੀ। ਆਹ ਵੱਟ ਤੇ ਚੂਹੇ ਬਾਹਲੇ ਜ਼ਿਆਦਾ ਨੇ। ਕੱਲ੍ਹ ਅਸੀਂ ਚਾਰ ਪੰਜ ਖੱਡਾਂ ਬੰਦ ਕਰੀਆਂ ਨੇ। ਅੱਜ ਸਵੇਰੇ ਆ ਕੇ ਦੇਖਿਆ, ਸਵੇਰ ਨੂੰ ਫੇਰ ਇੱਕ ਦੋ ਖੱਡਾਂ ਹੋਈਆਂ ਪਈਆਂ ਸੀ। ਆ ਇੱਧਰ ਸਾਰੇ ਡਾਲ ਜੇ ਲਾਉਣ ਵਾਲੇ ਨੇਗੇ, ਕੱਲ੍ਹ ਨੂੰ ਲਾਵਾਂਗੇ ਸਾਰੇ। ਹੋਈ ਨਹੀਂ ਇੱਧਰ ਮੱਚ ਮੁੱਚ ਗਏ, ਇੱਧਰ ਜ਼ਿਆਦਾ ਮੱਚੇ ਨੇ, ਹੋਰ ਸਾਰੇ ਹੋ ਗਏ, ਉੱਧਰਲੇ ਕਿਆਰੇ 'ਚ ਵਧੀਆ ਨੇ। ਸਵੇਰ ਦੇ ਵੱਜ ਗਏ 8 ਤੇ ਆਪਾਂ ਆ ਗਏ ਸੀ ਇੱਧਰ ਕਾਲੇ ਵਾਲੀ ਮੋਟਰ ਤੇ। ਇੱਥੇ ਪੌਦ ਖੜੀ ਆ, ਆਹ ਪੌਦ ਪੱਟ ਕੇ ਲੈ ਕੇ ਜਾਣੀ ਹੈ। ਤੇ ਜਿਹੜੇ ਡਾਲ ਡੂਲ ਜੇ ਮੱਚੇ ਨੇਗੇ, ਨਾਲੇ ਉਹ ਸਾਈਡ ਤੇ ਉਧਰ ਡੁੱਬ ਜੇ ਗਈ ਖਾਸੀ, ਉਹ ਇੱਥੋਂ ਲਾਵਾਂਗੇ। ਨਾਲੇ ਪੌਦ ਵੱਡੀ ਵੱਡੀ ਹੈ ਤੇ ਬੁੜੀਆਂ ਲਾਉਣਗੀਆਂ, ਤਿੰਨ ਬੁੜੀਆਂ ਨੂੰ ਪੁੱਛਿਆ ਹੋਇਆ ਅੱਜ, ਆਉਂਦੀਆਂ ਨੇ ਬੁੜੀਆਂ। ਤੇ ਉਹਨਾਂ ਦੀ ਮੈਂ ਰੋਟੀ ਰੂਟੀ ਲੈ ਕੇ ਆ ਗਿਆ ਸੀਗਾ ਤੇ ਨਾਲ ਮੈਂ ਮੰਮੀ ਨੂੰ ਲੈ ਆਇਆ। ਮੈਂ ਕਿਹਾ ਚੱਲ ਤੂੰ ਪਿੱਛੇ ਆ ਫੜ ਕੇ ਬਹਿ ਜੀਂ, ਸਮਾਨ ਬਾਹਲਾ ਹੋਇਆ ਪਿਆ ਹੋ ਗਿਆ ਸੀ ਮੇਰੇ ਕੋਲ।
ਚੱਲ ਐਂ ਵੀ ਮੌਜਾਂ ਨਾਲ ਅੱਜ ਸਾਰਾ ਲਾ ਦੇਣਗੇ ਵਧੀਆ ਤਰੀਕੇ ਨਾਲ। ਇੱਕ ਆਪਣੀ ਪੌਦ ਦਿਖਾਉਣਾ ਤੁਹਾਨੂੰ, ਉਹਦੇ ਵਿੱਚ ਹੋਰ ਵੀ ਹਰਾ ਹੋ ਗਿਆ ਸੀ, ਉਹ ਤਾਂ ਆਪਾਂ ਲਾਈ ਨਹੀਂ, ਉਹ ਫਿਰ ਐਂ ਬਾਤ ਹੀ। ਆਪਾਂ ਫਿਰ ਗੁਰਦੀਪ ਕੋਲ ਲੈ ਕੇ ਆਏ ਸੀਗੇ ਪੌਦ, ਤੇ ਉਹਨਾਂ ਦੇ ਵਾਧੂ ਸੀ, ਉਹਨਾਂ ਨੇ ਬੀਜ ਦਿੱਤੀ। ਫਿਰ ਆਹ ਸੀਗੀ ਉਹ, ਇਹ ਤਾਂ ਪੱਟ ਤੀ ਟਰੈਕਟਰ ਨਾਲ ਕਾਲੇ ਨੇ। ਇਹਦੇ ਵਿੱਚ ਹੋਰ ਬਾਰਾ ਬੀ ਹਰਾ ਹੋ ਗਿਆ ਸੀ, ਪਤਾ ਨਹੀਂ ਕਿਵੇਂ ਕੀ ਚੱਕਰ ਬਣ ਗਿਆ ਸੀ, ਤੇ ਫਿਰ ਆਪਾਂ ਲਾਈ ਨਹੀਂ ਗੀ, ਤੇ ਨਾ ਆਪਾਂ ਕਿਸੇ ਨੂੰ ਪਟਾਈ ਆ, ਮਖਾਲੇ ਦਾ ਕਾਹਨੂੰ ਨੁਕਸਾਨ ਕਰਨਾ ਕਿਸੇ ਦਾ, ਹਨਾ। ਤੇ ਉਹ ਪਤਾ ਨਹੀਂ ਕਿਹੜੀ ਸਿੱਟੀ ਬੈਠਾ ਕਾਲਾ, ਇਹ ਮੈਨੂੰ ਲੱਗਦਾ ਮੱਕੀ ਮੁੱਕੀ ਵਾਲਾ ਬਾਣ ਨਾ ਹੋਵੇ ਉੱਧਰ ਦੂਜੇ ਖੇਤ, ਉੱਥੇ ਨਾ ਲਾਵੇ। ਐਤਕੀ ਮੱਕੀਆਂ ਸੋਹਣੀਆਂ ਨੇ। ਆਹ ਮੱਕੀ ਕੋਲ ਖੜੀ ਆ, ਬਹੁਤ ਘੈਂਟ ਵਧੀਆ ਪੱਕੀ ਹੋਈ ਆ ਵੀ, ਸਾਰੀ ਮੱਕੇ ਵਧੀਆ ਨੇ ਐਤਕੀ। ਬਾਕੀ ਆ ਹੁਣ ਮੀਂਹ ਪੈ ਗਿਆ, ਮੌਸਮ ਠੰਡਾ ਰਿਹਾ 2-3 ਦਿਨ, ਆ ਜੀਰੀਆਂ ਵਧੀਆ ਚੱਲ ਪੈਣਗੀਆਂ ਇਹਦੇ ਨਾਲ, ਨਾਲੇ ਤਾਂ ਨਾਲੇ ਮੱਕੀ ਮੁੱਕੀਆਂ ਵਧੀਆ ਹੋ ਜਾਣਗੀਆਂ ਲੋਕਾਂ ਦੀਆਂ। ਮੰਮੀ ਕਹਿੰਦੀ ਚੱਲ ਮੈਂ ਗੇੜਾ ਵੀ ਮਾਰ ਆਉਣੀ ਆ ਉੱਧਰ ਤੇਰੇ ਨਾਲ। ਮੈਂ ਕਿਹਾ ਚੱਲ ਮਾਰ ਆਈਂ ਗੇੜਾ। ਮੈਂ ਕਿਹਾ ਚੱਲ ਤੂੰ ਵੀ ਦੇਖ ਲਈ। ਊਂ ਤਾਂ ਵਧੀਆ ਹੁਣ ਹਰੇ ਬਾਈ ਜੀ ਮਾਰ ਲੱਗ ਗਈ, ਚੱਲਣ ਤਾਂ ਲੱਗ ਗਈ ਆਪਣੀ ਜੀਰੀ। 3 ਵੱਜ ਗਏ ਤੇ ਹੁਣ ਥੋੜ੍ਹੀ ਜਿਹੀ ਹਵਾ ਚੱਲਣ ਲੱਗੀ ਹੈ। ਘਰੇ ਗਿਆ ਸੀਗਾ, ਨਾਲ ਤਾਂ ਉਹਨਾਂ ਦੀ ਰੋਟੀ ਲਿਆਂਦੀ ਸੀ, ਨਾਲੇ ਆਪ ਰੋਟੀ ਖਾ ਆਇਆ ਸੀ। ਤੇ ਚੱਲ ਵਧੀਆ, ਇੱਧਰ ਜਿੱਥੇ ਖਾਸੇ ਡਾਲ ਜੇ ਲਾਉਣ ਵਾਲੇ ਸੀ, ਇੱਧਰ ਡਾਲ ਲੱਗ ਗਏ, ਇੱਧਰ ਬਾਹਲੇ ਲਾਉਣ ਵਾਲੇ ਸੀਗੇ। ਆਹ ਥੋੜ੍ਹੇ ਥੋੜ੍ਹੇ ਜਿਹੇ ਰਹਿ ਗਏ ਉਰੇ, ਉਰੇ ਲਾ ਜਾਣਗੇ ਤੇ ਜਾਂਦੇ ਜਾਂਦੇ ਆਪਾਂ ਉਹ ਬੰਗੀ ਜਿਹੀ ਚ ਲਾ ਜਾਂਗੇ। ਤੇ ਜਿਹੜਾ ਉਹ ਪਰਲਾ ਰਹਿ ਜੂ ਕੋਈ ਯਾਰ, ਉਹ ਮੇਰੇ ਹਿਸਾਬ ਨਾਲ ਤਾਂ ਅੱਜ ਰਹਿ ਜੂਗਾ, ਉਹਦੇ ਵਿੱਚ ਗੇੜਾ ਆਉਣਾ ਨਹੀਂਗਾ, ਤੇ ਉਹ ਚ ਮੈਂ ਆਪ ਹੀ ਦੇ ਦੂੰ ਗੇੜਾ। ਕੱਲ੍ਹ ਨੂੰ ਤਾਂ ਮੈਂ ਪਾਸੇ ਜਾ ਕੇ ਆਉਣਾ, ਪਰ ਕੱਲ੍ਹ ਨੂੰ ਜਾਂ ਸ਼ਾਮ ਸੂਮ ਨੂੰ ਜਾਂ ਪਰਸੋਂ ਨੂੰ ਸਵੇਰੇ ਉਹਦੇ ਵਿੱਚ ਗੇੜਾ ਦੇ ਜਾਂਗੇ 2-2 ਘੰਟੇ। 7 ਵੱਜ ਗਿਆ ਤੇ ਜਿੱਥੇ ਜਿੱਥੇ ਡਾਲ ਲਾਉਣ ਵਾਲੇ ਸੀ ਉਧਰ ਤਾਂ ਲੱਗ ਗਏ ਸਾਰੇ, ਤੇ ਆਹ ਕਿਆਰੇ 'ਚ ਰਹਿ ਗਏ। ਇਹ 'ਚ ਬਾਹਲੇ ਜ਼ਿਆਦਾ ਮੱਚੇ ਨਹੀਂ ਹੋਏ, ਥੋੜ੍ਹੇ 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 ਹੀ ਨੇ ਜਾਂ ਵੱਟਾਂ ਜਿਹੀਆਂ ਦੇ ਨਾਲ ਨਾਲ ਨੇ। ਤੇ ਆਹ ਖਾਲ 'ਚ ਦੱਬ ਦਾਂਗੇ ਨਾਲ ਨਾਲ ਵੱਟਾਂ ਦੇ। ਤੇ ਬਸ ਹੁਣ ਆਪਾਂ ਚੱਲਦੇ ਹਾਂ ਘਰ ਨੂੰ, ਤੇ ਪਰਸੋਂ ਨੂੰ ਲਾਊਂਗਾ ਮੈਂ, ਕੱਲ੍ਹ ਨੂੰ ਮੈਂ ਕਿਤੇ ਜਾ ਕੇ ਆਉਣਾ, ਕੰਮ ਸੀ ਮੈਨੂੰ।
ਲਓ ਜੀ, ਅਸੀਂ ਆ ਗਏ ਸੀ ਖੇਤ ਤੇ ਫਤਿਹ ਤੇ ਰਾਮਪ੍ਰੀਤ ਅੱਜ ਫੇਰ ਆ ਗਏ ਨਾਲ, ਤੈਨੂੰ ਗੋਦੀ ਚੱਕ ਲੈਣਾ। ਇਹ ਕਹਿੰਦੇ ਅਸੀਂ ਗੇੜਾ ਦੇ ਕੇ ਆਉਣਾ ਖੇਤ। ਥੋੜਾ ਥੋੜਾ ਮੀਂਹ ਬਾਹਲਾ ਨਾ ਆ ਜੇ।
ਬਾਹਲਾ ਆ ਜੇ ਮੈਂ ਪੱਕ ਦੁਬਾਰੇ।
ਫਿਰ ਤੁਸੀਂ ਕਿਵੇਂ ਜਾਓਗੇ? ਆਈਂ ਲੰਘਿਆ ਥੱਲੇ ਨੂੰ ਲੰਘਿਆ, ਭੱਜਿਆ।
ਇਹ ਤਾਂ ਬਲੌਗ ਹੀ ਬਣਾਉਣ ਲੱਗਿਆ ਹਜੇ ਤੱਕ।
ਹੋਰ
ਬਹੁਤ ਥੱਕ ਗਿਆ ਹੋਏਗਾ ਪਾਪਾ।
ਆ ਵਾਹਣ ਪਾ ਕੇ ਗਏ ਨੇ ਅੱਜ। ਉੱਥੇ ਕਰਾ ਲਾਈ ਜਾਂਦਾ ਬੰਦਾ ਦਾ ਕੰਪਿਊਟਰ ਕਰਾ।
ਪਾਪਾ, ਲਾਈਟ ਕਿੱਥੇ ਲੱਗੀ ਹੋਈ ਆ ਸਾਡੇ? ਅੱਗ ਲਾਈ ਸੀ, ਅੱਗ ਲਾਈ ਸੀ ਪਾਪਾ।
ਆਪਾਂ ਉਹ ਚ ਪਾਣੀ ਛੱਡ ਦਈਏ। ਆ ਤਾਂ ਭਰ ਗਿਆ ਵਾਹਣ ਆਪਣਾ ਸਾਰਾ, ਦਿਖਾ ਦੇ। ਇਹ ਤਾਂ ਦੋਨੇ ਕਿਆਰੇ ਭਰ ਗਏ। ਉਹ ਚ ਆਪਾਂ ਪਾਣੀ ਲਾਏ ਆਉਣੇ ਜੀ। ਆ ਜਾਓ,
ਲਾਇਆ ਲਾਇਆ ਤਾਂ ਹੌਲੀ ਹੌਲੀ ਆਉਣਾ।
ਉਹ ਸਾਈਡ ਤੋਂ ਦੀ ਹੋ ਜਾ।
ਆ ਜਾਓ, ਆ ਜਾਓ।
ਮੈਂ ਕਿੱਥੋਂ ਆਵਾਂ?
ਉਹਦੇ ਤੋਂ ਹੀ ਤੁਰਿਆ ਹੌਲੀ ਹੌਲੀ।
ਮੈਂ ਹੌਲੀ ਹੌਲੀ ਆਉਂਗਾ।
ਆ ਜਾ ਫਿਰ, ਉਹਦੇ ਨਾਲ ਆ ਜਾ, ਉਹਨੂੰ ਲੈ ਆ ਨਾਲ।
ਤੇਰੇ ਵੀ ਨਹੀਂ ਭੱਜਣਾ। ਇੱਥੇ ਹੀ ਆ ਜਾਣਾ।
ਆ ਵਿੱਚੋਂ ਦੀ ਆ ਜਾ, ਇਹਦੇ ਵਿੱਚੋਂ ਦੀ ਆ ਜਾ।
ਚੱਲ ਕਰ ਦੇ। ਲਓ ਵੀ ਨੱਕਾ ਵੜਤਾ ਆਪਾਂ ਨੇ। ਕੱਲ ਇਹ ਚ ਦਾਲ ਲਾਈ ਸੀਗੇ ਆਪਾਂ, ਚੱਕ ਕੇ ਇੱਧਰ ਰੱਖ ਦਈਏ।
ਅੱਛਾ, ਦਾਲ ਲਾਈ ਸੀ ਪਾਪਾ।
ਇੱਧਰ ਰੱਖੀ ਆ।
ਹਾਂਜੀ, ਰੱਖੋ।
ਉੱਥੋਂ ਲਵਾਉਂ ਹੁਣ ਮੈਂ। ਲਓ ਫੜੋ ਗੁੱਟੀ, ਲਾਓ ਦਾਲ, ਫੜੋ ਗੁੱਟੀ ਇੱਕ ਇੱਕ, ਸਾਰੇ ਬੰਚ ਗੇੜਾ ਦੇਣਾ। ਆ ਜਾਓ।
ਆਹੀ ਨਹੀਂ ਤੁਰਦਾ, ਮੈਂ ਤਾਂ ਭੱਜ ਕੇ ਨਾਟ ਲਿਆ।
ਇਹ ਤਾਂ ਹੌਲੀ ਹੌਲੀ ਤੁਰਦਾ। ਆ ਜਾ ਪੁੱਤ, ਇੱਥੇ ਖੜ ਜਾਓ।
ਸਲੋ ਮੋਸ਼ਨ ਆਨ।
ਇੱਧਰ ਕੰਪਿਊਟਰ ਕਰਾ ਲਾਈ ਜਾਂਦੇ ਨੇ ਚਾਚੇ ਸੁਖੇ ਕੇ ਥੱਲੇ ਵਾਲੇ ਬਾਣ ਚ।
ਪਾਵਰ ਲੋ ਹੋਈ ਪਈ ਆ।
ਫਤਿਹ ਕਹਿੰਦਾ ਕੈਮਰਾ ਲੱਗਿਆ ਪਿਆ।
ਪਾਵਰ ਲੋ ਆ ਮੇਰੀ, ਤਾਂ ਹੀ ਤਾਂ ਤੇਜ਼ ਨਹੀਂ ਭੱਜ ਪਾਉਂਦਾ।
ਆ ਕਿਆਰੇ ਚ ਪਾਣੀ ਛੱਡਿਆ ਹੁਣ ਆਪਾਂ ਨੇ ਪੰਗੀ ਚ। ਇੱਥੇ ਖੜਾ ਦੇ।
ਚਲੋ।
ਮੇਰੀ ਤਾਂ ਪਾਵਰ ਲੋ ਆ, ਤਾਂ ਹੀ ਤਾਂ ਮੈਂ ਚੱਲ ਹੀ ਨਹੀਂ ਪਾਉਂਦਾ ਹੌਲੀ।
ਪਾਵਰ ਗੋਲ ਗੱਪੇ ਖਾ ਕੇ ਵੀ ਪਾਵਰ ਲੋ ਹੋ ਗਈ ਤੁਹਾਡੀ।
ਹਾਂ, ਪੱਥਰ ਦੇਣਾ, ਚਾਚਾ
ਸਾਫ਼ ਹੋ ਗਿਆ।
ਹੂੰ।
ਮਰਡਰ ਦੇਣਾ। ਸਿਆਪਾ ਹੋ ਗਿਆ। ਅਨੂਰ
ਪੈਪ ਦੱਬਾਂਗੇ ਤੇ ਯਾਰ ਲਿਆ ਕੇ ਪੈਪ ਦੱਬਣਾ ਲੈ ਨਹੀਂ, ਰੋਜ਼ ਉਹ ਕਰਨਾ ਪੈਂਦਾ ਆਪਾਂ ਨੂੰ, ਮਿੱਟੀ ਚੱਕ ਕੇ ਰੋਜ਼ ਲਾਉਣੀ ਪੈਂਦੀ ਹੈ। ਪੈਪ ਦੱਬ ਦਾਂਗੇ। ਇੱਕ ਇੱਧਰ ਘਾਰੇ ਵਾਲੇ ਪੈਂਦੇ ਨੇ। ਗਰਮੀ ਬਹੁਤ ਜ਼ਿਆਦਾ ਹੋਈ ਲੱਗ ਗਈ ਮੈਨੂੰ।
ਮੋਮੋ।
ਚੱਲ ਤੂੰ ਪਾ ਤੇ ਰੇੜਾ ਕਬੱਡੀ।
ਆ ਜਾ।
ਚੱਲ ਚੱਲ ਮੁਰ ਕੋਲ, ਚੱਲ ਚੱਲ, ਪਕੜ ਲੈ, ਪਕੜ ਲੈ, ਭੱਜਿਆ ਇੱਧਰ ਨੂੰ, ਭੱਜਿਆ ਇੱਧਰ ਨੂੰ ਭੱਜਿਆ। ਐਂ ਖੇਡਦੇ ਹੁੰਦੇ ਨੇ ਕਬੱਡੀ। ਪਾਣੀ ਪੀਣਾ ਫਤਿਹ? ਗਲਾਸ ਚ।
ਮੈਂ ਕਰੀ ਸੀ ਪਾਣੀ ਪੀ।
ਗਲਾਸ ਪਾ ਨਾ। ਵਾਹ, ਮਿੱਠਾ ਪਾਣੀ ਹੈ, ਇਹ ਕਿਹੜਾ ਗੰਦਾ ਪਾਣੀ ਹੈ? ਵਧੀਆ ਸਵਾਦ। ਫਿਰ ਬੂਟੇ 'ਚ ਤਾਂ ਪਾਣੀ ਪਾ ਦੋ। ਬਸ ਦੇਖੀ।
ਮੈਂ ਖਾਊ ਮੈਂ।